ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਾਲੇਕੇ, ਕਾਲੇ ਦੀ ਹੱਟੀ, ਵੱਡੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪਾਂ ਤੁਹਾਡੇ ਲਈ ਇਹ ਬਹੁਤ ਵਧੀਆ ਚੀਜ਼ ਲੈ ਕੇ ਆਏ ਆ। ਜਾਮ ਜਾਮ ਦਾ ਸ਼ੂਟ ਆ, ਕਢਾਈ ਕੀਤੀ ਹੋਈ ਆ। ਜੇ ਆਪਾਂ ਦੁਕਾਨ ਤੇ ਵੀ ਜਾਈਏ ਨਾ ਕੱਲਾ ਪਲੇਨ ਸ਼ੂਟ ਲੈਣ ਜਾਮ ਦਾ, ਤਾਂ ਆਪਾਂ ਨੂੰ ਪੰਜ ਸੌ ਰੁਪਏ ਦਾ ਮਿਲਦਾ। ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਪੰਜ ਸੌ ਰੁਪਏ ਦਾ ਜਾਮ ਦਾ ਸ਼ੂਟ ਮਿਲਦਾ। ਤੇ ਆਪਾਂ ਹੁਣ ਇੱਕ ਜਾਮ ਤੇ ਕਢਾਈ ਕਰਾਈ ਆ। ਜੇ ਜਿਹੜੀ ਆਪਾਂ ਕਢਾਈ ਕਰਾਈ ਹੈ, ਉਹ ਤੁਹਾਨੂੰ ਇਹੋ ਜਿਹੀ ਕਢਾਈ ਕਰਾ ਕੇ ਦਿੱਤੀ ਆ ਵੀ ਜੇ ਤੁਸੀਂ ਬੁਟੀਕ ਵਾਲੇ ਤੋਂ ਜਾਂ ਕਿਸੇ ਕਢਾਈ ਵਾਲੇ ਤੋਂ ਕਢਾਈ ਕਰਾਉਂਦੇ ਹੋ ਤਾਂ ਪੰਜ ਸੌ ਰੁਪਏ ਦੀ ਕਢਾਈ ਕਰਕੇ ਦਊਗਾ ਘੱਟੋ ਘੱਟ। ਬਾਹਾਂ ਤੇ ਵੀ ਆ, ਗਲੇ ਤੇ ਵੀ ਆ, ਮੂਹਰੀਆਂ ਤੇ ਵੀ ਆ, ਘੇਰੇ ਤੇ ਵੀ ਆ। ਇੰਨੀ ਕਢਾਈ ਕਰਾਈ ਹੋਈ ਆਪਾਂ। ਤੇ ਪੰਜ ਸੌ ਰੁਪਏ ਦਾ ਹੋ ਗਿਆ ਸ਼ੂਟ ਪਲੇਨ, ਪੰਜ ਸੌ ਰੁਪਏ ਦੀ ਹੋ ਗਈ ਕਢਾਈ ਤੇ ਸ਼ੂਟ ਹੋ ਗਿਆ ਹਜ਼ਾਰ ਰੁਪਏ ਦਾ। ਪਰ ਅਸੀਂ ਤੁਹਾਨੂੰ ਕਿੰਨੇ ਦਾ ਦੇਣ ਜਾ ਰਹੇ ਹਾਂ? ਸਿਰਫ ਛੇ ਸੌ ਰੁਪਏ ਦਾ ਸ਼ੂਟ ਆ, ਛੇ ਸੌ ਰੁਪਏ ਦਾ ਜਾਮ ਦਾ ਸ਼ੂਟ। ਜੇ ਕੋਈ ਮੇਰੀ ਭੈਣ ਦੋ ਸ਼ੂਟ ਇਕੱਠੇ ਲੈਂਦੀ ਆ ਤਾਂ ਆਪਾਂ ਦੇਵਾਂਗੇ ਉਹਨੂੰ ਸਾਢੇ ਪੰਜ ਸੌ ਦੇ ਹਿਸਾਬ ਨਾਲ ਗਿਆਰਾਂ ਸੌ ਰੁਪਏ ਦੇ ਦੋ ਸ਼ੂਟ। ਜਦੋਂ ਵੀ ਤੁਸੀਂ ਮਰਜ਼ੀ ਕਾਲੇ ਦੀ ਹੱਟੀ ਕਾਲੇਕੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਖਰੀਦ ਸਕਦੇ ਹੋ। ਮੈਂ ਤੁਹਾਨੂੰ ਕੱਲਾ ਕੱਲਾ ਸ਼ੂਟ ਖੋਲ ਕੇ ਦਿਖਾਊਂਗਾ, ਨਾਲ ਮੂਹਰੀਆਂ ਤੇ ਵਰਕ ਵੀ ਦਿਖਾਊਂਗਾ, ਠੀਕ ਹੈ ਜੀ। ਕਢਾਈ ਤੁਸੀਂ ਆਪ ਚੈੱਕ ਕਰ ਲਿਓ। ਜਾਮ ਦਾ ਕੱਪੜਾ ਤੁਹਾਨੂੰ ਪਤਾ ਹੀ ਹੈ, ਪਿਓਰ ਜਾਮ ਆ। ਆ ਲਓ ਜੀ, ਪਹਿਲਾ ਆਰਟੀਕਲ ਤੁਹਾਨੂੰ ਦਿਖਾਉਣੇ ਆ। ਲਓ ਜੀ, ਕਢਾਈ ਸਮਾਰ ਚੰਗੀ ਤਰ੍ਹਾਂ ਦਿਖਾ ਦਿਓ। ਗਲੇ ਤੇ ਵੀ ਹੈ, ਸਾਰਾ ਘੇਰੇ ਤੇ ਆ। ਆ ਆ ਗਈਆਂ ਮੂਹਰੀਆਂ। ਆ ਲਓ ਜੀ, ਬਹੁਤ ਵਧੀਆ ਚੀਜ਼ ਆ। ਅੱਗੇ ਹੋਰ ਬਹੁਤ ਵਧੀਆ ਕਲਰ ਆਉਣਗੇ। ਅਗਲਾ ਕਲਰ ਦਿਖਾਉਣੇ ਆ ਤੁਹਾਨੂੰ ਵਾਈਟ। ਲਓ ਜੀ, ਲਓ ਜੀ, ਬਹੁਤ ਵਧੀਆ ਜਾਮ ਦੇ ਸ਼ੂਟ ਨੇ। ਜਿਵੇਂ ਮਰਜ਼ੀ ਤੁਸੀਂ ਸਮਾ ਲਿਓ, ਇਹਦੇ ਕੋਈ ਲਾਈਨਿੰਗ ਨਹੀਂ ਲੱਗਦੀ ਆ। ਮੂਹਰੀਆਂ ਦਾ ਵੀ ਵਰਕ ਦਿਖਾਓ ਜੀ। ਲਓ ਜੀ, ਅਗਲਾ ਤੁਹਾਨੂੰ ਆਹ ਕਲਰ ਦੀ ਬਹੁਤ ਡਿਮਾਂਡ ਆ। ਪਹਿਲਾਂ ਤੁਹਾਨੂੰ ਇੱਕ ਦਿਖਾ ਕੇ ਹਟਿਆ, ਇੱਕ ਆ ਆ ਗਿਆ ਵੀ ਸ਼ੇਪ ਗਲਾ ਗਾ, ਮੋਰਨੀ ਬਣੀ ਹੋਈ ਆ, ਰੈਸਟ ਕਲਰ ਆ। ਇਹਦੀ ਬਹੁਤ ਡਿਮਾਂਡ ਆ, ਬਹੁਤ ਡਿਮਾਂਡ ਕਲਰ ਦੀ। ਇਹ ਵੀ ਮਿਲਣਾ ਮਿਲਣਗੇ ਤੁਹਾਨੂੰ, ਸਾਰੇ ਕਲਰ ਮਿਲਣਗੇ, ਬਹੁਤ ਵਧੀਆ ਵਧੀਆ ਕਲਰ ਮਿਲਣਗੇ। ਕਾਲੇ ਦੀ ਹੱਟੀ ਕਾਲੇਕੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ। ਆ ਲਓ ਜੀ, ਆਹ ਦੇਖ ਲਓ, ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ। ਜਾਮ ਦਾ ਤੁਹਾਨੂੰ ਪਤਾ ਹੀ ਆ, ਜਾਮ ਓਰੀਜਨਲ ਜਾਮ ਹੈ, ਕੋਈ ਡੁਪਲੀਕੇਟ ਜਾਂ ਡੀ ਜਾਮ ਨਹੀਂ ਹੈਗੀ। ਆ ਲਓ ਜੀ, ਰੈੱਡ ਕਲਰ ਆ। ਰੈੱਡ ਕਲਰ ਦੇ ਦੋ ਸੂਟ ਸੇਮ ਮਿਲ ਜਾਣਗੇ। ਜੇ ਕਿਸੇ ਮੇਰੇ ਭੈਣਾਂ ਨੇ ਰੈੱਡ ਕਲਰ ਦੇ ਦੋ ਮੰਗਵਾਉਣੇ ਤਾਂ ਰੈੱਡ ਦੇ ਦੋ ਲਗਾਤਾਰ ਇਕੱਠੇ ਮਿਲ ਜਾਣਗੇ ਜੀ, ਠੀਕ ਹੈ ਜੀ। ਆ ਲਓ ਜੀ, ਰਾਣੀ ਕਲਰ ਆ, ਇਹ 'ਤੇ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਆ। ਲਓ ਜੀ, ਲਓ ਜੀ, ਬਹੁਤ ਵਧੀਆ। ਇਹਦੇ ਵੀ ਵਰਕ ਦਿਖਾ ਦਿਓ। ਲਓ ਜੀ, ਆਹ ਵਰਕ ਹੈਗਾ। ਮੂਹਰੀਆਂ ਤੇ ਕਰ ਲਓ, ਬਾਹਾਂ ਤੇ ਕਰ ਲਓ, ਇਹ ਤੁਹਾਡੀ ਮਰਜ਼ੀ ਹੈ ਜੀ। ਕਢਾਈ ਇਸ ਤਰ੍ਹਾਂ ਕੀਤੀ ਹੋਈ ਆ। ਆ ਲਓ ਜੀ, ਬਹੁਤ ਸੋਹਣਾ ਆਰਟੀਕਲ ਆ, ਮਹਿੰਦੀ ਕਲਰ, ਬਹੁਤ ਵਧੀਆ ਕਲਰ। ਬਹੁਤ ਮਿਲ ਜਾਣਗੇ, ਜਿੰਨੇ ਕਹੋਗੇ ਉਨੇ ਕਲਰ ਮਿਲ ਜਾਣਗੇ ਜੀ, ਜਿੰਨੇ ਕਲਰ ਹੋ। ਆ ਲਓ ਬਲੈਕ, ਬਲੈਕ ਦੇ ਸੂਟ ਆਏ ਸੀਗੇ ਕਾਫੀ, ਤੇ ਪਹਿਲਾਂ ਗਰੁੱਪ ਦੇ ਵਿੱਚ ਫੋਟੋਆਂ ਪਾਈਆਂ ਸੀ, ਉਹ ਗਰੁੱਪ 'ਚ ਫੋਟੋ ਪਾਉਣ ਸਾਰ ਹੀ ਵਿਕ ਗਏ ਸੀਗੇ। ਹੁਣ ਫਿਲਹਾਲ ਇੱਕੋ ਹੀ ਰਹਿ ਗਿਆ। ਬਹੁਤ ਜਿਹੜਾ ਡਿਜ਼ਾਈਨ ਆ, ਇਹ ਬਹੁਤ ਵਾਇਰਲ ਡਿਜ਼ਾਈਨ ਆ WhatsApp ਤੇ, ਆਪਣੇ Instagram ਤੇ। ਆ ਲਓ ਜੀ, ਆਹ ਮੂਹਰੀਆਂ ਤੇ ਵਰਕ ਆ ਜਾਊਗਾ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਕਢਾਈ ਆ, ਜਾਮ ਦੇ ਸੂਟ ਨੇ ਸਾਰੇ। ਇਹਦਾ ਇੱਕ ਹੋਰ ਕਲਰ ਆ ਵਾਈਟ, ਬਹੁਤ ਵਧੀਆ ਚੀਜ਼ ਆ। ਲਓ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ। ਲਓ ਜੀ, ਵਾਈਟ ਬਹੁਤ ਵਧੀਆ ਚੀਜ਼ ਆ। ਕਲਰ ਇਹ ਬਗੈਰ ਦੁਪੱਟੇ ਤੋਂ ਸੂਟ ਨੇ ਜੀ। ਆ ਲਓ ਜੀ, ਮੂਹਰੀਆਂ ਤੇ ਆ ਜਾਊਗਾ ਬਗੈਰ ਦੁਪੱਟੇ ਤੋਂ, ਓਰੀਜਨਲ ਜਾਮ ਆ। ਰਾਣੀ ਕਲਰ ਆ ਗਿਆ। ਇਹ ਮੈਂ ਇਸ ਨੂੰ ਸ਼ਾਇਦ ਦਿਖਾਤਾ, ਇਹ ਡਿਜ਼ਾਈਨ ਅਲੱਗ ਹੈ। ਲਓ ਜੀ, ਕਾਲੇ ਦੀ ਹੱਟੀ ਕਾਲੇਕੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਤੁਸੀਂ ਇਹ ਸੂਟ ਖਰੀਦ ਸਕਦੇ ਹੋ। ਕਾਫੀ ਆ, ਕਾਫੀ ਵਾਲੇ ਡਿਜ਼ਾਈਨ ਦੇ ਬਹੁਤ ਵਧੀਆ ਕਲਰ ਸੀਗੇ, ਵਿਕ ਗਏ ਨੇ, ਠੀਕ ਹੈ ਜੀ। ਆ ਲਓ, ਕਢਾਈ ਬਹੁਤ ਵਧੀਆ, ਗਲਾ ਬਹੁਤ ਵਧੀਆ, ਫਿਨਿਸ਼ਿੰਗ ਬਹੁਤ ਐਨ ਟੌਪ ਦੀ ਕੀਤੀ ਹੋਈ ਆ। ਕੋਈ ਐਦਾਂ ਨਹੀਂ ਕਢਾਈ ਕੋਈ, ਆਪਾਂ ਆਪ ਕਢਾਈ ਕਰਵਾਈ ਆ ਜਾਮ ਦੇ ਸੂਟਾਂ ਤੇ, ਜਾਮ ਆਪਾਂ ਆਪਦੀ ਲੈ ਕੇ ਆਪ ਕਢਾਈ ਕਰਾਈ ਹੈ। ਆ ਲਓ ਜੀ, ਜੇ ਕਿਸੇ ਮੇਰੀ ਭੈਣ ਨੂੰ ਮੈਚਿੰਗ ਚਾਹੀਦਾ, ਇਹ ਆਲ ਓਵਰ ਸੂਟ ਨੇ, ਤੇ ਜੇ ਕਿਸੇ ਨੂੰ ਮੈਚਿੰਗ ਚਾਹੀਦਾ ਤਾਂ ਮੈਚਿੰਗ ਵੀ ਮਿਲ ਜੂਗਾ। ਆ ਲਓ ਜੀ, ਇਹ ਕਮੀਜ਼ ਆ ਗਿਆ, ਇਹ ਸਲਵਾਰ ਤੇ ਮੂਰੀਆਂ ਤੇ ਵਰਕ ਆ ਗਿਆ ਜੀ। ਆਹ ਲਿਖਾਓ ਜੀ। ਆ ਲਓ ਜੀ, ਇਹ ਮੂਰੀਆਂ ਤੇ ਆ ਜਾਊਗਾ, ਇਹ ਕਮੀਜ਼ ਦੇ ਘੇਰੇ ਤੇ ਆ ਜਾਊਗਾ ਜੀ। ਬਹੁਤ ਵਧੀਆ ਸੂਟ ਆ, ਬਹੁਤ ਘੈਂਟ। ਲਓ ਜੀ, ਆ ਜਾਓ ਜੀ ਅਗਲਾ। ਬਹੁਤ ਸੋਹਣਾ ਕਲਰ, ਡਿਫਰੈਂਟ ਕਲਰ ਆ। ਲਓ ਜੀ, ਕਾਲੇ ਦੀ ਹੱਟੀ ਕਾਲੇਕੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਤੁਸੀਂ ਖਰੀਦ ਸਕਦੇ ਹੋ। ਇਹ ਵਿਕਿਆ ਹੋਇਆ ਸੂਟ ਇੱਧਰ ਆ ਦਿਖਾ ਦਿੰਦੇ, ਰਾਮਾ ਗ੍ਰੀਨ। ਲਓ ਜੀ, ਆ ਦੇਖੋ ਕਢਾਈ ਕਿੰਨੀ ਸ਼ਾਨਦਾਰ ਆ, ਬਹੁਤ ਕਢਾਈ, ਬਹੁਤ ਗਲਾ ਵਧੀਆ ਬਣਿਆ ਹੋਇਆ, ਮੂਰੀਆਂ ਬਣੀਆਂ ਹੋਈਆਂ ਨੇ। ਆ ਲਓ ਜੀ, ਕਾਲੇ ਦੀ ਹੱਟੀ ਕਾਲੇਕੇ ਵੱਡਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਤੁਸੀਂ ਇਹ ਸੂਟ ਖਰੀਦ ਸਕਦੇ ਹੋ ਜੀ, ਠੀਕ ਹੈ ਜੀ।